ਹਾਂਜੀ, ਕੀ ਨਾਮ ਜੀ ਆਪਣਾ?
ਮੈਂ ਸਾਬਕਾ ਫੌਜੀ ਬਲਵਿੰਦਰ ਸਿੰਘ ਫੌਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਭੱਠਲ ਭਾਈ ਕੇ।
ਕੀ ਗੱਲ ਹੋਈ ਆ ਤੁਹਾਡੇ ਵਾਹਵਾ ਸੱਟਾਂ ਜਿਹੀਆਂ ਲੱਗੀਆਂ ਨੇ?
ਅੱਜ ਤੋਂ ਸੰਨ 74 ਤੋਂ ਸਾਡੇ ਮਾਂ ਬਾਪੂ ਪਿਤਾ ਨੇ ਜੋ ਕਿ ਪੈਲੀ ਵੰਡ ਕੇ ਅਲੱਗ ਕਰ ਛੱਡੀ ਤੇ ਉਹ ਵੱਟ ਦੇ ਵਿੱਚ ਸਾਡੇ ਘਰਦਿਆਂ ਤੋਂ ਕਿਸ ਨੇ ਦੂਜੇ ਧਿਰ ਨੇ ਪੈਲੀ ਲੈ ਕੇ ਉਹ ਵੱਢ ਕੇ ਆਪਣੀ ਮਰਜ਼ੀ ਦੇ ਨਾਲ ਤੇ ਸਿੱਧੀ ਕਰ ਲਈ ਆ। ਤੇ ਸਾਨੂੰ ਮਤਲਬ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਨੇ ਤੇ ਘਰ ਤੱਕ ਪਹੁੰਚਣ ਦੀਆਂ ਗੱਲਾਂ ਕਰਦੇ ਨੇ, ਅਸੀਂ ਘਰੇ ਵੀ ਆ ਜਾਣਾ। ਜਦੋਂ ਪੈਲੀ ਦੇ ਵਿੱਚ ਜਾਂਦੇ ਹਾਂ, ਉਦੋਂ ਆਣ ਕੇ ਪੈਲੀ ਦੇ ਵਿੱਚ ਖੜ੍ਹ ਜਾਂਦੇ, ਸਾਨੂੰ ਪੈਲੀ ਤੱਕ ਨਹੀਂ ਵੜਨ ਦਿੰਦੇ।
ਪੈਲੀ ਤੁਸੀਂ ਵੇਚੀ ਵੂਚੀ ਆ?
ਪੈਲੀ ਕੋਈ ਨਹੀਂ ਵੇਚੀ ਹੈਗੀ। ਔਰ ਉਸ ਵਕਤ ਜਿਸ ਟਾਈਮ ਸਾਨੂੰ ਆਣ ਕੇ ਕੁੱਟਿਆ ਪੰਜਾਂ ਬੰਦਿਆਂ ਨੇ, ਕੁੱਟਮਾਰ ਬਹੁਤ ਜ਼ਿਆਦਾ ਸਾਡੀ ਕੀਤੀ ਹੈ, ਧਮਕੀਆਂ ਬਹੁਤ ਦਿੰਦੇ ਨੇ। ਤੇ ਮਤਲਬ ਉਹ ਵਕਤ ਮੌਜੂਦਾ ਸਰਪੰਚ ਨਾਲ ਆਇਆ, ਇੱਕ ਮੌਜੂਦਾ ਮੈਂਬਰ ਆਇਆ, ਜਿਸ ਘਰ ਦੇ ਬੰਦਿਆਂ ਨੇ ਮਾਰਿਆ ਉਹਨਾਂ ਦਾ ਵੀ ਇੱਕ ਖੁਦ ਮੈਂਬਰ ਹੀ ਆ।
ਕੌਣ ਕੌਣ ਸੀ ਬੰਦੇ ਉਹ?
ਬੰਦਾ ਇੱਕ ਦਾ Mukhtar Singh son of Sham Singh, Lakhbir Singh son of Sham Singh, Sukhdev Singh son of Sham Singh, Jaswinder Singh son of Sham Singh. ਤੇ
ਇਹ ਸਾਰੇ ਭਰਾ ਨੇ ਆਪਸ ਦੇ ਵਿੱਚ?
ਇੱਕ ਮੁੰਡਾ ਲੜਕਾ ਉਹਨਾਂ ਦਾ ਫੌਜੀ ਆ, ਉਹਦਾ ਨਾਂ ਨਹੀਂ ਅਸੀਂ ਜਾਣਦੇ। ਬਾਕੀ ਦੋ ਬੰਦੇ ਹੋਰ ਵੀ ਤਿੰਨ ਉੱਥੇ ਹਾਜ਼ਰ ਸਨ, ਜਿਨ੍ਹਾਂ ਨੇ ਕਿ ਜੋ ਕੋਲ ਖਲੋ ਕੇ ਕੁਟਵਾਇਆ, ਕੁੱਟਦਿਆਂ ਹੋਇਆਂ ਵੀ ਦੇਖਿਆ ਔਰ ਛਡਾਇਆ ਤੱਕ ਵੀ ਨਹੀਂ, ਉਹ ਵੀ ਓਨੇ ਕਸੂਰਵਾਰ ਨੇ।
ਕੀ ਰੌਲਾ ਕੀ ਵੱਟ ਦਾ? ਕਿ ਉਹ ਕਹਿੰਦੇ ਵੱਟ ਸਾਡੇ ਪਾਸੇ ਜਾਂ ਤੁਹਾਡੇ ਪਾਸੇ, ਕੀ ਕੀ ਕਹਿੰਦੇ ਨੇ?
ਉਹ ਧੱਕੇ ਨਾਲ ਹੀ ਆਂਦੇ ਵੀ ਸਾਡੀ ਵੱਟ ਵੱਢ ਕੇ ਤੇ ਇਹਨੇ ਉਰਾਂ ਕਰ ਦਿੱਤੀ ਹੈ ਕੋਈ ਧੱਕੇ ਨਾਲ ਹੀ ਮਤਲਬ ਵੱਟ ਆਂਦੇ ਵੀ ਸਾਡੀ ਇਹ ਕੋਠਾ ਪਿਆ ਇੱਕ, ਇਹਨੂੰ ਸਿੱਧੀ ਹੈ। ਉਹ ਸੰਨ 74 ਤੋਂ ਵੱਟ ਇਹ ਚੱਲਦੀ ਆ ਰਹੀ ਆ ਤੇ ਧੱਕੇ ਨਾਲ ਹੀ ਵੱਢੀ ਆ ਵੱਟ ਵੀ। ਕੋਈ ਸਾਡਾ ਉਹਨਾਂ ਨਾਲ ਵੱਟ ਨਾਲ ਰੌਲਾ ਨਹੀਂ, ਧੱਕੇ ਨਾਲ ਪਿਆ ਵੱਢ ਕੇ ਤੇ ਨਾਏ ਕੁੱਟਮਾਰ ਕੀਤੀ ਸਾਡੀ ਬਹੁਤ ਜ਼ਿਆਦੀ, ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦਿੰਦੇ ਨੇ।
ਬੰਦਿਆਂ
ਤੁਸੀਂ ਦਰਖਾਸਤ ਦਿੱਤੀ ਹੈ?
ਅਸੀਂ ਦਰਖਾਸਤ ਦਿੱਤੀ ਆ, 112 ਤੇ ਵੀ ਦਿੱਤੀ ਆ ਤੇ ਥਾਣੇ ਦੇ ਵਿੱਚ ਵੀ ਜੋਲੇ ਦਿੱਤੀ ਆ, ਕੋਈ ਐਕਸ਼ਨ ਨਹੀਂ ਹੋਇਆ।
ਹੁਣ ਤੁਹਾਨੂੰ
ਉਸ ਵਕਤ ਕਿਉਂਕਿ ਨਾਲ ਉਹਨਾਂ ਦੇ ਮੌਜੂਦਾ ਸਰਪੰਚ ਵੀ ਹਾਜ਼ਰ ਹੈ।
ਕਿੰਨੀ ਤੁਹਾਡੀ ਜ਼ਮੀਨ ਆ ਉੱਥੇ ਜਿਹੜੀ?
ਕੀ ਤੁਸੀਂ ਕਹਿੰਦੇ
ਸਾਡੀ ਜ਼ਮੀਨ ਆ 19 ਕਨਾਲਾਂ 15 ਮਰਲੇ, ਨਾਲ ਭਰਾ ਦੀ ਪਾ ਕੇ 4 ਕਿੱਲੇ।
ਜਦੋਂ ਸਵੇਰ ਟਾਈਮ ਤੁਸੀਂ ਹੁਣ ਜਾਂਦੇ ਜੇ, ਕੌਣ ਪਿੱਛਾ ਕੌਣ ਕਰਦਾ ਹੈ, ਕੀ ਕਾਰਨ ਹੈ?
ਉਹਨਾਂ ਦਾ ਬੰਦਾ ਇੱਕ ਲਖਬੀਰ ਸਿੰਘ ਸਨ ਆਫ ਸ਼ਾਮ ਜਿਹੜਾ, ਉਹ ਜਿਸ ਟਾਈਮ ਅਸੀਂ ਸਵੇਰੇ ਜਾਂ ਕੁੱਤਾ ਲੈ ਕੇ ਜਾਂਦੇ, ਉਸੇ ਵੇਲੇ ਉੱਥੇ ਪਰਲਾ ਇੱਕ ਘਰ ਵਾ, ਉਹ ਉੱਥੇ ਆ ਕੇ ਖੜ੍ਹ ਜਾਂਦਾ ਉਸੇ ਵਕਤ ਹੀ। ਤੇ ਅਸੀਂ ਉਹਨੂੰ ਵੇਖ ਕੇ ਤੇ ਪੈਲੀਆਂ ਵਿੱਚ ਦੀ ਘਰ ਨੂੰ ਰਵਾਂ ਰਵੀਂ ਆ ਜਾਂਦੇ ਆ।
ਤੁਹਾਨੂੰ ਖਤਰਾ ਅੱਜ ਵੀ ਉਹਨਾਂ ਕੋਲ ਖਤਰਾ ਤੁਹਾਨੂੰ?
ਸਾਨੂੰ ਜਾਨੋਂ ਮਾਰਨ ਦਾ ਖਤਰਾ ਆ ਉਹਨਾਂ ਤੋਂ।
ਤੇ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਸਾਡਾ ਜਿੱਥੋਂ ਵੱਟ ਵੱਢ ਕੇ ਉਹਨਾਂ ਨੇ ਜਿੰਨਾ ਪਿਆ ਵੱਢੀ ਆ, ਸਾਡੀ ਮਿੱਟੀ ਲਵਾਈ ਜਾਵੇ, ਉਸੇ ਤਰ੍ਹਾਂ ਆਪਣੇ ਆਪ ਲਾ ਕੇ ਦੇਣ।
ਨਹੀਂ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਸਾਨੂੰ ਇਨਸਾਫ ਦਿਵਾਵੇ। ਮੈਂ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਇਹਨਾਂ ਕਕਾਰਾਂ ਦੀ ਬੇਇੱਜ਼ਤੀ ਕੀਤੀ ਹੈ, ਲਾਹ ਕੇ ਸੁੱਟ ਤੇ ਇੱਕ ਤਰ੍ਹਾਂ ਦਾੜੀ ਮਿੱਟੀ ਦੇ ਵਿੱਚ ਰੋਲੀ, ਦਾੜੀ ਤੋਂ ਫੜ ਕੇ ਖਿੱਚੀ ਫਿਰਦੇ ਰਹੇ। ਮੈਂ ਅਕਾਲ ਤਖਤ ਸਾਹਿਬ ਤੋਂ ਬੇਨਤੀ ਕਰਦਾ ਹਾਂ ਕਿ ਮੈਨੂੰ ਇਹਦਾ ਹੱਲ ਕੀਤਾ ਜਾਵੇ।
ਤੁਹਾਡੀ ਦਸਤਾਰ ਵੀ ਲਾਹੀ ਹੈ?
ਸਾਡੀ ਦਸਤਾਰ ਲਾਹ ਕੇ ਵੀ ਇਹਨਾਂ ਨੇ ਸੁੱਟਤੀ, ਪੱਗ ਮਿੱਟੀ ਦੇ ਵਿੱਚ ਰੋਲੀ, ਸਾਰਾ ਕੁਝ ਸਾਨੂੰ ਮਿੱਟੀ 'ਚ ਮਿਲਾ ਛੱਡਿਆ। ਧੂਆ ਖਿੱਚੀ ਬਹੁਤ ਜ਼ਿਆਦਾ ਕੀਤੀ, ਡਾਂਗ ਸੋਟਾ ਮਾਰਿਆ।
ਤੁਸੀਂ ਕਿਹਾ ਨਹੀਂ ਕਿ ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ, ਮੇਰੇ ਨਾਲ ਇਦਾਂ ਕਿਉਂ ਕਰਦੇ, ਮੇਰੇ ਕਕਾਰਾਂ ਨੂੰ ਕਿਉਂ ਤੁਸੀਂ ਲਾਹ ਰਹੇ ਹੋ?
ਮੈਂ ਕਿਹਾ ਕਿ ਮੇਰੇ ਕਕਾਰਾਂ ਨੂੰ ਕਿਉਂ ਲਾਹ ਰਹੇ, ਇਹਨਾਂ ਨੇ ਮੇਰੀ ਕੋਈ ਸੁਣੀ ਨਹੀਂ, ਸਾਰੇ ਕਕਾਰ ਲਾਹ ਕੇ ਸੁੱਟ ਦਿੱਤੇ ਮੇਰੇ। ਇਹਨਾਂ ਤੇ ਮੈਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਕਕਾਰਾਂ ਦਾ ਨਿਆਂ ਦਿਵਾਇਆ ਜਾਵੇ।
ਇਹ ਖਾਲ ਵੀ ਉਹਨਾਂ ਵੱਲੋਂ ਪੁੱਟਿਆ ਗਿਆ?
ਖਾਲ ਉਹਨੇ ਪੁੱਟ ਕੇ ਦੰਦੇ ਲਾਏ ਤੇ ਜਦੋਂ ਕਹਿ ਦੂ ਡਾਕੇ ਪ੍ਰਸ਼ਾਸਨ ਡਾਕੇ ਵੀ ਮੁੜ ਕੇ ਤੂੰ ਇੱਥੇ ਨਹੀਂ ਆਉਣਾ ਤੇ ਨਾ ਝਗੜੇ ਤੋਂ ਬਾਅਦ ਫੇਰ ਮਿੱਟੀ ਖਿੱਚ ਕੇ ਜਾਂਦਾ ਰਿਹਾ ਵੇ ਰਾਤ।
ਜਿਹੜਾ ਲੜਾਈ ਝਗੜਾ ਹੋਇਆ ਉਹ ਇਸੇ ਜਗ੍ਹਾ ਤੇ ਹੋਇਆ ਹੈ? ਨਹੀਂ, ਇਸੇ ਜਗ੍ਹਾ ਤੇ ਝਗੜਾ ਇਸੇ ਵੱਟ ਨੂੰ ਲੈ ਕੇ?
ਇੱਥੇ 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 ਤੋਂ ਖਾਲ ਤੋਂ।
ਪਰ ਉਹਦਾ ਕਹਿਣਾ ਕਿ 1976 ਦੇ ਵਿੱਚ ਵੱਟ ਪਈ ਹੋਈ ਹੈ।
ਕਿਹੜੀ?
ਇਹ ਵਾਲੀ।
ਕਹੀਂ ਤੇ ਜਿਹੜੀ ਵੱਟ ਸਹੀ ਅੱਜ ਦੀ ਥੋੜੀਆਂ ਵੱਟਾਂ ਪਈਆਂ ਏ।
ਹੂੰ ਹੂੰ
ਵੱਟਾਂ ਦੋ ਪਈਆਂ, ਵੱਟ ਨੂੰ ਸਿੱਧੀ ਜਿੱਥੇ ਮਰਜ਼ੀ ਪਾਵੇ, ਉਹ ਸਾਡੇ ਕੋਲ ਧੱਕੀ ਆਉਂਦਾ ਵਾ। ਤੁਸੀਂ ਵੀ ਸਿਆਣੇ ਜੇ, ਤੁਸੀਂ ਆਪ ਦਾ ਹਿਸਾਬ ਲਾਓ ਨਾ। ਰੇੜੀਆਂ ਨਾਲ ਰੇੜੀਆਂ ਨਾਲ ਚੁੱਕ ਚੁੱਕ ਕੇ ਤੇ ਆ ਮੁੜ ਕੇ ਰਾਤ ਲੱਗਾ ਰਿਹਾ ਜੇ ਆਣ ਕੇ।
ਪਾਇਆ ਚੁੱਕ ਕੇ ਪਛਾਣ ਸੁੱਟਿਆ ਜੋ ਸਾਰਾ ਇੱਧਰ। ਕਿੱਥੋਂ ਤੱਕਰ ਪਿਆ, ਕਿੱਥੋਂ ਤੱਕਰ ਪਾਇਆ ਭਾਜੀ ਉਹਦੇ ਨਾਲ ਖਾਲ ਜੇ,
ਰਾਜ ਨੇ ਖਾਲ ਕੇ ਚਲੇ ਗਿਆ।
ਸਾਡੇ ਸਾਡੇ ਘਰ ਖੰਡ ਪਾਠ ਸਾਹਿਬ ਚੱਲਦਾ ਸੀ, ਅਸੀਂ ਇੱਧਰ ਆਏ ਨਹੀਂ ਤੇ ਰਾਤ ਇਹਨੇ ਪੁੱਟਿਆ ਖਾਲ ਆ, ਮੁੜ ਕੇ ਪੰਚਾਇਤ ਵਾਲੇ ਪਰਵਾ ਕੇ ਗਏ ਆ।
ਖਾਲ ਛੱਡ ਕੇ ਉਹਦੇ ਨਾਲ ਖਾਲ ਵਾਹ ਹੀ ਦਿੱਤਾ ਫੌਜੀ ਨੇ ਜੀ।
ਓਕੇ।
ਹਾਂਜੀ, ਉਹਦੇ ਸਿੱਧਾ ਕਰੋ ਆਪਦਾ।
ਮਤਲਬ ਕਿ
ਹਾਂਜੀ, ਅਸੀਂ ਨਾ ਉਹਨਾਂ ਦਾ ਫੁੱਟ ਲੈਣਾ ਨਾ ਦੇਣਾ।
ਹੁੰਦਾ ਜੀ। ਇਹਨੇ ਤੇ ਇੱਥੇ ਸਾਰੀਆਂ ਜਿਹੜੇ
ਅੱਛਾ, ਇਹ
ਇਹ ਨਾਲ ਆਉਂਦਾ ਪਿਆ ਇਹਨਾਂ ਦਾ
ਜਿੰਨਾ ਧੋੜਾ ਬੰਨਿਆ ਨਾ, ਪਿਆ ਨੀਵਾਂ ਸੀ ਇਹ ਆ, ਜਿੰਨਾ ਧੋੜਾ ਬੰਨਿਆ ਇਹਨੇ ਬੰਨਿਆ ਬੰਨ ਕੇ ਉਹ ਉਥੋਂ ਤੀਕਰ ਪਿਆ ਜੋ, ਤੇ ਉਹ ਵੇਖ ਲਓ ਗਾੜੀਆਂ ਨੇ ਪਿਆ ਵਾਇਆ ਜੋ, ਇਹ ਵੀ ਪਿਆ ਵਾਹੁੰਦੇ ਆ ਜੋ।
ਆਹ, ਉਹ ਪਿਆ ਚੁੱਕ ਕੇ ਵੇ ਗਾੜੀ, ਉਹ ਪਿਆ ਚੁੱਕ ਚੁੱਕ ਲੈਂਦਾ ਗਾੜੀ ਖਾਲ ਆ ਗਈ ਵੇਖੋ, ਆ ਗਾੜੀ ਖਾਲ ਉੱਥੇ ਗਾੜੀ ਟੁੱਟਾ।
ਇਹ ਆ 2 ਫੁੱਟ ਦਾ ਥਾਂ ਛੱਡ ਕੇ
ਪਹਿਲਾਂ ਇਹ ਝੋਨਿਆਂ ਦੇ ਵਿੱਚ ਲੱਗੇ ਤੇ ਸਾਡਾ ਇੱਧਰ ਆਉਣ ਜਾਣ ਘੱਟ ਆ।
ਹੁਣ ਉਹਦੀ ਬਲਵਿੰਦਰ ਦੀ ਪੈਲੀ ਕਿਹੜੀ ਆ?
ਉਹ ਮਿੱਟੀ ਹਾਂ,
ਬਲਵਿੰਦਰ ਦੀ ਆ ਜੀ ਇੱਧਰਲੀ
ਆਵੇ ਹੋਵੇ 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 ਖਾਲ ਪਾਇਆ ਆਪ ਕੇ ਪੰਚਾਇਤ ਪਰਾ ਗਈ ਆ।
ਆਪਣਾ ਵਾ, ਤੇ ਇੱਥੇ ਖਾਲ ਖਾਲ ਇੱਥੇ ਆਉਂਦਾ ਜੀ। ਤੁਸੀਂ ਵੇਖ ਲਓ ਵੀ ਆ ਕਿੱਥੇ ਜਾਂਦਾ ਜੀ
ਆ। ਹੁਣ ਤੁਸੀਂ ਢਾਤਾ ਖਾਲ?
ਖਾਲ।
ਖਾਲ ਨਹੀਂ ਆਏ, ਇਹ ਮਿੱਟੀ ਸੁੱਟੀ ਇਹ ਨਾਲ ਨਾਲ ਇਹਨੇ ਪਹਿਲਾਂ।
ਪਹਿਲਾਂ ਹੀ ਉਹਨੇ ਪੂਰਤਾ ਵਾ, ਉਹਨੇ ਤੇ ਨਾਸਾਂ ਬੰਦ ਕੀਤੀਆਂ ਪਈਆਂ ਇੱਥੇ ਸਾਰੇ ਲਾਗੇ ਲਾਗੇ ਬੰਦਿਆਂ ਦੀਆਂ।
ਆਹ ਵੇ ਉਹ ਖਾਲ ਗਾੜੀ ਪੁੱਟਿਆ ਆ।
ਉਹਦੀ ਉਧਰ ਆ, ਇੱਧਰ।
ਤੇ ਹਾਂਜੀ, ਕੀ ਨਾਂ ਤੁਹਾਡਾ ਜੀ?
ਮੁਖਤਾਰ ਸਿੰਘ।
ਕਿਹੜਾ ਪਿੰਡ ਹੈ ਜੀ?
ਭੱਠਲ ਭਾਈ ਕੇ।
ਇੱਕ ਬਲਵਿੰਦਰ ਸਿੰਘ ਫੌਜੀ ਆ, ਪੁੱਤਰ ਅਜੀਤ ਸਿੰਘ, ਭੱਠਲ ਭਾਈ ਕੇ ਤੋਂ, ਕਹਿ ਰਿਹਾ ਕਿ ਮੇਰੀ ਜ਼ਮੀਨ ਦੇ ਵਿੱਚ ਕੁੱਟਮਾਰ ਕਰਕੇ ਮੇਰੇ ਕਕਾਰਾਂ ਦੀ ਬੇਅਦਬੀ ਕੀਤੀ।
ਹਾਂਜੀ,
ਕੀ ਮਾਮਲਾ ਸਾਰਾ ਇਹ?
ਮਾਮਲਾ ਇਹ ਹੈ ਜੀ, ਅਸੀਂ ਇਹਨਾਂ ਦਾ ਰਕਬਾ ਵੱਖਰਾ ਵਾ।
ਇੱਧਰ ਸਾਹਮਣੇ, ਹਾਂਜੀ।
ਸਾਹੀ ਕਿੱਲਾ ਇੱਥੇ ਪੈਲੀ ਦਾ ਬੈ ਲਿਆ। ਇਹ 6 ਸਾਲ ਤੋਂ ਪਹਿਲਾਂ ਵੱਟਾਂ ਵੜ ਵੜ ਕੇ ਸਾਡੇ ਵਾਲੇ ਬੰਨੇ ਕਰਕੇ ਬੁਰਜੀਆਂ ਲਾਈ ਜਾਂਦਾ ਤੇ ਮਿੱਟੀ ਕੇਰੀ ਨੇ ਅੱਧਾ ਕਿੱਲਾ ਗਾੜੀ ਪਿਆ ਆਪਦਾ ਚੁੱਕ ਕੇ ਪਿਛਾਂਹ ਖੜਿਆ। ਇਹ ਫੇਰ ਕੱਲ ਪਰਸੋਂ ਸਾਡੇ ਅਖੰਡ ਪਾਠ ਸਾਹਿਬ ਚੱਲਦਾ ਸੀ ਤੇ ਇਹ ਰਾਤ ਆ ਕੇ ਇਹਨੇ ਖਾਲ ਪੁੱਟਿਆ ਸਾਡੀ ਪੈਲੀ 'ਚ। ਫਿਰ ਇਹਨੂੰ ਮੈਂ ਘਰੋਂ ਮੈਨੂੰ ਪਤਾ ਲੱਗਾ ਤੇ ਮੈਂ ਇਹਨੂੰ ਇਕੱਲਾ ਹੀ ਆਇਆ ਵੀ ਬਲਵਿੰਦਰ ਸਿੰਘ, ਇਹ ਕੰਮ ਨਾ ਕਰ, ਪਿੰਡ ਦੀ ਪੰਚਾਇਤ ਆਉਂਦੀ ਫਿਰ ਵਿਕੇ ਕਰ ਲਾਂਗੇ। ਇਹਦਾ ਲਾਗੇ ਕਮਰਾ, ਇਹ ਮੇਰੇ ਗਲ ਪਿਆ, ਇਹ ਕੋਈ ਬਰਸ਼ਾ ਇੱਕ 6-7 ਫੁੱਟ ਦਾ, ਇਹ ਮੇਰੇ ਮਾਰਨ ਪਿਆ, ਮੈਨੂੰ ਖਿੱਚ ਕੇ ਕਮਰੇ ਲਈਦਾ ਸੀ। ਮੈਂ ਇੱਥੇ ਲਾਗੇ ਜ਼ਿਮੀਂਦਾਰ ਪੈਲੀ ਵਾਹੁੰਦੇ ਸੀ, ਉਹਨਾਂ ਨੇ ਮੈਨੂੰ ਜਾ ਕੇ ਛਡਾਇਆ। ਉਹਨਾਂ ਜਦੋਂ ਮੇਰਾ ਇੱਕ ਭਰਾ ਆ ਗਿਆ ਤੇ ਸਾਡਾ ਥੋੜਾ ਬਹੁਤਾ ਹੋਇਆ ਔਰ ਇਹਨੂੰ ਅਸੀਂ ਨਾ ਇਹਨੂੰ ਧੋਇਆ ਨਾ ਇਹਦੇ ਕੋਈ ਕਕਾਰ ਲਾਏ ਆ। ਇਹਦੇ ਗੜੀ ਬੇਨਤੀ ਕੀਤੀ, ਕੱਲ ਪਰਸੋਂ ਵੀ ਇੱਥੇ ਪੰਚਾਇਤ ਆਣ ਕੇ ਇਹਨੂੰ ਸੱਦਦੀ ਰਹੀ ਆ ਵੀ ਇੱਥੇ ਆ ਤੇ ਜਿੱਥੇ ਤੇਰੀ ਵੱਟ ਬਣਦੀ ਦੱਸ ਦੇ। ਇਹਨੇ ਗਾੜੀ ਜਵਾਬ ਦਿੱਤਾ ਪੰਚਾਇਤ ਨੂੰ ਵੀ ਮੈਂ ਨਹੀਂ ਇੱਥੇ ਆਉਣਾ।
ਬਲਵਿੰਦਰ ਸਿੰਘ ਫੌਜੀ ਤੁਹਾਡੇ ਗਲ ਪਿਆ ਜੀ?
ਹਾਂ, ਮੇਰੇ ਗਲ ਪਿਆ।
ਤੁਹਾਡੇ ਕੋਈ ਸੱਟ ਪੇਟ ਲੱਗੀ ਜੋ?
ਨਹੀਂ, ਸੱਟ ਨਹੀਂ ਲੱਗੀ ਵੀ, ਉਹ ਮੇਰੇ ਗਲ ਪਿਆ, ਮੈਨੂੰ ਖਿੱਚ ਕੇ ਕਮਰੇ 'ਚ ਖੜਦਾ ਸੀ।
ਪਰ ਉਹਦੇ ਤੇ ਕਾਫੀ ਨੀਲ ਪਏ ਹੋਏ ਨੇ।
ਹਾਂਜੀ, ਉਹ ਵੇਖੋ, ਉਹ ਘਰ ਵੀ ਆਦੇ ਮੁੰਡੇ ਨਾਲ ਵੀ ਲੜਦਾ ਰਹਿੰਦਾ, ਉਹ ਕੋਈ ਇੱਕ ਨਾਲ ਲੜਾਈ ਨਹੀਂ ਹੈਗੀ, ਕਈਆਂ ਨਾਲ ਲੜਾਈ ਉਹਦੀ। ਇੱਥੇ ਆ ਸਾਰੇ ਘਰਾਂ ਦੇ ਉਹਨੇ ਬੰਨ ਪਾਇਆ ਪਿਆ ਵਾ, ਸਾਰਾ ਪਿਆ ਖਾਲ ਢਾਹ ਢੂ ਕੇ। ਅਸੀਂ ਤੇ ਇਹਨੇ ਕਰਾ ਲੈਣਾ ਆਪਣੀ ਉਹ ਜਿਹੜੀ ਕਰਦੇ ਹੁੰਦੇ ਪੈਲੀ ਦੀ ਨਿਸ਼ਾਨਦੇਹੀ, ਤੇ ਸਾਨੂੰ ਤੇ ਸਾਡਾ ਆਪਦਾ ਹੱਕ ਚਾਹੀਦਾ, ਸਾਡੀ ਉਹ ਪੈਲੀ ਨੂੰ ਨਾ ਛੇੜੇ, ਨਾ ਹੀ ਉਹਦੀ ਵੱਟ ਨੂੰ ਛੇੜਦੇ ਆ। ਜਿੱਥੇ ਸਾਡੀ ਸਹੀ ਵੱਟ ਆ ਉੱਥੇ ਪਵਾਈ ਜਾਵੇ।
ਉਹਦੀ ਜਿਹੜੀ ਉਹਦੇ ਕੁੱਟਮਾਰ ਬਲਵਿੰਦਰ ਸਿੰਘ ਫੌਜੀ ਦੀ ਹੋਈ ਹੈ, ਉਹ ਫਿਰ ਕਿੰਨੇ ਕੀਤੀ?
ਹਾਂਜੀ, ਵੇਖੋ ਜੀ, ਜਦੋਂ ਮੇਰੇ ਖਿੱਚੀਆਂ ਦਾ ਜੇ ਮਤਲਬ ਹੋ ਸਕਦਾ ਉਹ ਤੇ ਕੋਈ ਲੱਗ ਗਈ ਹੋਵੇ, ਅਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ, ਅਸੀਂ ਤੇ ਦੋ ਭਰਾ ਹਾਂ, ਉਹ ਸਾਡੇ ਨਾਲ ਬੰਦਾ ਕੋਈ ਨਹੀਂ।
ਫਿਰ ਮੰਨਦੇ ਜੋ ਉਹਦੀ ਕੁੱਟਮਾਰ ਹੋਈ ਹੈ?
ਨਹੀਂ, ਅਸੀਂ ਇੰਨਾ ਨਹੀਂ ਮੰਨਦੇ ਵੀ ਉਹਦੇ ਵੀ ਲਾਸਾਂ ਪੈ ਗਈਆਂ, ਮਤਲਬ ਉਹਦੇ ਸਾਡੇ ਦੋ ਨਾਲੋਂ ਤਗੜਾ ਹੈ। ਹਾਂਜੀ,
ਮਤਲਬ ਥੋੜੀ ਬਹੁਤੀ ਕੁੱਟਮਾਰ ਹੋਈ ਆ।
ਜਦੋਂ ਉਹ ਸਾਡੇ ਮਾਰੀ ਜਾਂਦਾ ਤੇ ਦੱਸੋ ਫਿਰ ਕੀ ਕਰਨਾ ਹੈ, ਦੱਸੋ।
ਬਲਵਿੰਦਰ ਸਿੰਘ ਦਾ ਕਹਿਣਾ ਕਿ ਪਿੰਡ
ਹਾਂਜੀ, ਆ ਕੇ ਪ੍ਰਸ਼ਾਸਨ ਆ ਕੇ ਮੌਕਾ ਵੇਖੇ, ਜੇ ਅਸੀਂ ਗਲਤ ਹਾਂ ਤੇ ਸਾਨੂੰ ਜੋ ਮਰਜ਼ੀ ਰੁਝਾਨਾ ਪਾਵੇ।
ਬਲਵਿੰਦਰ ਸਿੰਘ ਦਾ ਕਹਿਣਾ ਕਿ ਸਰਪੰਚ ਦੇ ਹੁੰਦਿਆਂ ਮੇਰੀ ਜਿਹੜੀ ਪੰਚਾਇਤ ਦੇ ਸਾਹਮਣੇ ਕੁੱਟਮਾਰ ਕੀਤੀ ਗਈ।
ਵੇਖੋ ਜੀ, ਨਹੀਂ ਨਹੀਂ, ਉਹ ਤੇ ਬਾਅਦ ਵਿੱਚ ਕਦੇ ਆਇਆ ਜਦੋਂ ਕਦੇ ਵੀ ਇੱਥੇ ਝਗੜਾ ਹੋਣ ਡਿਆ, ਐਵੇਂ ਤੁਹਾਨੂੰ ਆਖ ਦਈਏ।
ਉਹ ਕਹਿੰਦੇ ਕਕਾਰਾਂ ਦੀ ਬੇਅਦਬੀ ਕੀਤੀ, ਮੇਰੇ ਕਕਾਰ ਲਾਏ ਨੇ।
ਕੋਈ ਕਕਾਰਾਂ ਦੀ ਨਹੀਂ ਬਦਬੀ, ਅਸੀਂ ਵੀ ਅੰਮ੍ਰਿਤਧਾਰੀ ਹਾਂ, ਮੇਰੇ ਵੀ ਕਕਾਰ ਖਿੱਚੇ ਗਏ। ਹਾਂਜੀ,
ਜਿਹੜੇ ਤੁਹਾਡੇ ਦੋਸ਼ ਲੱਗ ਰਹੇ ਆ।
ਸਭ ਗਲਤ ਹੈ ਜੀ। ਵੀ ਇੱਥੇ ਪਿੰਡ ਦਾ ਬੰਦਾ ਇੱਕ ਵੀ ਕਹਿ ਦੇ ਵੀ ਮੁਖਤਾਰ ਸਿੰਘ ਝੂਠਾ, ਜਿੱਥੇ ਮਰਜ਼ੀ ਮੈਨੂੰ ਮਤਲਬ ਜੋ ਮਰਜ਼ੀ ਜੁਰਮਾਨਾ ਲਾ ਦਿਓ।
ਨਹੀਂ, ਤੁਸੀਂ ਨਿਸ਼ਾਨਦੇਹੀ ਕਰਵਾਈ ਹੈ ਕਿ ਨਾ?
ਅਸੀਂ ਨਹੀਂ ਨਿਸ਼ਾਨ, ਅਸੀਂ ਤੇ ਕਿੱਲਾ ਬੈ ਲਿਆ ਸਾਰੇ 2 ਸਾਲ ਹੋਏ, ਇਹਨਾਂ ਦਾ ਆਪਦਾ ਰੱਟਾ ਵੱਖਰਾ।
2 ਸਾਲ ਬਾਅਦ ਹੀ ਕਿਉਂ ਤੁਹਾਡਾ ਝਗੜਾ ਹੋਇਆ?
ਨਹੀਂ, ਇਹ ਉਹਦੀਆਂ ਵੱਟਾਂ ਵੱਢੀ ਜਾਂਦਾ ਵਾ। ਅਸੀਂ ਤੇ ਚੁੱਪ ਕਰਕੇ ਬੈਠੇ ਵੀ ਹਟ ਜੂ ਹਟ ਜੂ, ਉਹਨੂੰ ਕਈ ਵਾਰ ਪਿਆਰ ਨਾਲ ਆਖਿਆ ਨਾ ਵੱਟਾਂ ਵੱਢੀ ਆ ਸਾਡੀਆਂ, ਇਹ ਨਹੀਂ ਹਟਦਾ। ਆ ਹੁਣ ਰਾਤ ਇਹਨੇ ਆ ਕੇ ਖਾਲ ਪਾਇਆ ਸਾਡੀ ਪੈਲੀ 'ਚ, ਜਿਹੜਾ ਅਸੀਂ ਪੰਚਾਇਤ ਨੂੰ ਵਿਖਾਇਆ ਮੁੜ ਕੇ, ਪ੍ਰਸ਼ਾਸਨ ਵੀ ਆਇਆ, ਉਹ ਵੀ ਵੇਖ ਕੇ ਗਿਆ।
ਅੱਛਾ ਜੀ।
ਹਾਂਜੀ
ਉਹ ਤਾਂ ਕਹਿੰਦਾ ਡਰਦਾ ਮੈਂ ਪੈਲੀ 'ਚ ਨਹੀਂ ਜਾ ਰਿਹਾ, ਇਹ ਮੈਨੂੰ ਮਤਲਬ ਕਿ ਪਿੱਛਾ ਕਰਦੇ ਮੇਰਾ।
ਹਾਂਜੀ ਹਾਂਜੀ। ਉਹ ਵੇਖੋ ਜੀ, ਸਾਡੇ ਝਗੜੇ ਹੋਣ ਤੋਂ ਬਾਅਦਾਂ ਦੋ ਵਾਰਾਂ ਫੇਰ ਉਹ ਮਿੱਟੀ ਖਿੱਚ ਕੇ ਗਿਆ।
ਹਾਂਜੀ,
ਤੁਸੀਂ ਇਹਦੇ ਲਾਸਾਂ ਪਈਆਂ, ਜੇ ਉਹਦੇ ਸੱਟਾਂ ਲੱਗੀਆਂ, ਉਹ ਦੁਬਾਰਾ ਮੁੜ ਕੇ ਮਿੱਟੀ, ਉਹ ਉੱਚੀ ਹੀ ਮਿੱਟੀ, ਉਹ ਖਿੱਚ ਖਿੱਚ ਕੇ ਮੁੜ ਕੇ ਆ ਕੇ ਉਹਨੇ ਕੀਤੀ ਤੇ ਅਸੀਂ ਡਰਦੇ ਲਾਗੇ ਨਹੀਂ ਆਏ ਉਹਦੇ।
ਉਹ ਕਹਿੰਦਾ ਮੈਂ ਜਦੋਂ ਆਉਣਾ ਮੇਰਾ ਪਿੱਛਾ ਕਰਦੇ ਨੇ।
ਉਹ ਵੇਖੋ ਜੋ ਮਰਜ਼ੀ ਕਰੀ ਜਾਵੇ, ਅਸੀਂ ਤੇ ਇਹਨੇ ਨਾ ਸਾਡੀ ਉਹ ਪੈਲੀ 'ਚ ਵੜੇ, ਨਾ ਅਸੀਂ ਉਹਦੇ 'ਚ ਵੜਦੇ ਆ। ਜਿੱਥੇ ਵੱਟ ਸਹੀ ਹੈਗੀ ਆ, ਆਪਦਾ ਪ੍ਰਸ਼ਾਸਨ ਜਾਂ ਪੰਚਾਇਤ ਲਿਆ ਕੇ ਪਾ ਲਵੇ।
ਉਹ ਕਹਿੰਦਾ ਮੈਨੂੰ ਡਰ ਹੈ ਇਹਨਾਂ ਤੋਂ, ਇਹ ਮੇਰਾ ਪਿੱਛਾ ਕਰਦੇ ਨੇ।
ਨਹੀਂ, ਅਸੀਂ ਤੇ ਲੜਾਈ ਮੈਂ ਨਾ ਪਿੰਡ 'ਚੋਂ ਪੁੱਛ ਲਓ ਜੇ ਅਸੀਂ ਲੜਾਈ ਵਾਲੇ ਬੰਦੇ ਹੈਗੇ ਤੇ। ਹਾਂ, ਅਸੀਂ ਤਾਂ ਕਲੇ ਚਾਹੁੰਦੇ ਹੀ ਨਹੀਂ। ਅਸੀਂ ਤਾਂ ਉਹਨੂੰ ਆਨੇ ਪਿਆਰ ਨਾਲ ਰਹੋ। ਜਿਹੜਾ ਜਿਹੜਾ ਜਿੱਥੇ ਹੈਗਾ ਕਿਸੇ ਦਾ ਹੱਕ, ਉੱਥੇ ਕਿਸੇ ਨੂੰ ਖਾਣ ਦੇ।
ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।